ਪਾਗਲਖਾਨੇ ਦੇ ਵਿੱਚ ਦੋ ਮੁੰਡੇ ਸੈਰ ਕਰ ਰਹੇ ਹੁੰਦੇ ਆ ਤੇ ਇੱਕ ਮੁੰਡੇ ਦਾ ਪੈਰ ਤਿਲਕ ਕੇ ਤੇ ਝੀਲ ਦੇ ਵਿੱਚ ਡਿੱਗ ਜਾਂਦਾ ਹੈ। ਦੂਸਰਾ ਮੁੰਡਾ ਉਹਨੂੰ ਛਾਲ ਮਾਰ ਕੇ ਬਚਾ ਲੈਂਦਾ ਤੇ ਡਾਕਟਰ ਇਸ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਤੇ ਡਾਕਟਰ ਕਹਿੰਦੇ ਕਿ ਅਸੀਂ ਇਸ ਮੁੰਡੇ ਨੂੰ ਘਰ ਭੇਜ ਦਿੰਨੇ ਆ, ਇਹ ਹੁਣ ਬਿਲਕੁਲ ਠੀਕ ਹੋ ਗਿਆ ਤੇ ਉਹਨੂੰ ਸਾਡੇ ਕੋਲ ਬੁਲਾਇਆ ਜਾਵੇ। ਜਦੋਂ ਉਹ ਮੁੰਡਾ ਇਹਨਾਂ ਦੇ ਕੋਲ ਆਂਦਾ ਆ ਡਾਕਟਰ ਦੇ ਕੋਲ, ਤੇ ਡਾਕਟਰ ਕਹਿੰਦਾ ਕਿ ਤੇਰੇ ਵਾਸਤੇ ਦੋ ਗੱਲਾਂ ਨੇ, ਇੱਕ ਚੰਗੀ ਤੇ ਇੱਕ ਮਾੜੀ। ਤੇ ਚੰਗੀ ਗੱਲ ਇਹ ਆ ਕਿ ਅਸੀਂ ਤੈਨੂੰ ਛੁੱਟੀ ਦੇ ਕੇ ਘਰ ਭੇਜ ਰਹੇ ਆ, ਤੇ ਮਾੜੀ ਗੱਲ ਇਹ ਆ ਕਿ ਜਿਸ ਮੁੰਡੇ ਨੂੰ ਤੂੰ ਕੱਲ ਬਚਾਇਆ ਸੀ, ਉਹਨੇ ਅੱਜ ਬਾਥਰੂਮ ਦੇ ਵਿੱਚ ਫਾਹ ਲੈ ਲਿਆ ਤੇ ਉਹ ਮਰ ਗਿਆ ਹੈ। ਤੇ ਉਹ ਮੁੰਡਾ ਕਹਿੰਦਾ, ਉਹਨੇ ਫਾਹ ਨਹੀਂ ਲਿਆ, ਉਹਨੂੰ ਮੈਂ ਰੱਸੀ ਉਹਦੇ ਗਲ ਦੇ ਵਿੱਚ ਪਾ ਕੇ ਤੇ ਉਹਨੂੰ ਬਾਥਰੂਮ ਦੇ ਵਿੱਚ ਸੁੱਕਣੇ ਪਾਇਆ, ਕਿਉਂਕਿ ਉਹ ਕੱਲ ਦਾ ਗਿੱਲਾ ਹੋ ਗਿਆ ਸੀ। ਸੋ ਕਦੀ ਵੀ ਤੁਸੀਂ ਧੋਖੇ ਦੇ ਵਿੱਚ ਨਾ ਰਹੋ। ਉਹ ਪਾਗਲ ਸੀਗੇ ਤੇ ਸੋਚਿਆ ਕਿ ਜਿਵੇਂ ਠੀਕ ਹੋ ਗਏ ਆ। ਇਹ ਸੀਗਾ ਧੋਖਾ ਉਹਨਾਂ ਡਾਕਟਰਾਂ ਦਾ, ਬਟ ਜਿਹਨੇ ਜਿਹਦੀ ਉਹਨੇ ਜਾਨ ਬਚਾਈ ਸੀ, ਉਹਨੂੰ ਉਹਨੇ ਫਿਰ ਤੋਂ ਮਾਰ ਦਿੱਤਾ। ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ।